यहाँ से Chatti patshahi gurudwara कहाँ पर होगा?
सीधे आप जाइए।
सीधे? बहुत सोच के बोल रहे हो।
45।
ਇਹ ਸਮਾਧੀ ਹੈ ਮਾਤਾ ਭਾਗਭਰੀ ਜੀ ਦੀ। ਤੇ ਟੋਟਲ Kashmir 'ਚ ਕਿੰਨੇ ਕੁ ਹੋਣਗੇ Sikh? ਤੇ ਇਹ ਸਾਹਮਣੇ ਜਿਹੜੀ ਤੁਸੀਂ ਬਿਲਡਿੰਗ ਦੇਖ ਰਹੇ ਹੋ, ਇੱਥੇ ਤੁਸੀਂ ਕਮਰੇ ਲੈ ਸਕਦੇ ਹੋ ਕਿਰਾਏ ਤੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਇੱਕ ਨਵੀਂ ਵੀਡੀਓ 'ਚ। ਅੱਜ ਮੈਂ ਸ਼੍ਰੀਨਗਰ 'ਚ ਆ, ਮੇਰਾ ਦੂਸਰਾ ਦਿਨ ਹੈ ਇੱਥੇ ਤੇ ਹੁਣ ਸਵੇਰ ਦੇ 10 ਵਜੇ ਨੇ ਤੇ ਮੈਂ ਆਪਣੇ ਹੋਸਟਲ ਤੋਂ ਬਾਹਰ ਨਿਕਲਿਆ। ਇਹ ਗੇਟ ਹੈ ਹੋਸਟਲ ਦਾ। ਇਹ ਜਿਹੜਾ ਲੋਕਲ ਏਰੀਆ ਪੈਂਦਾ, ਹਾਲਾਂਕਿ ਇਹ ਬਹੁਤ ਸਿਟੀ ਦੇ ਅੰਦਰ ਆ ਕੇ ਹੈ, ਇੱਥੇ ਲੋਕਲ ਲੋਕ ਰਹਿੰਦੇ ਨੇ ਜ਼ਿਆਦਾ, ਤਾਂ ਇੱਥੇ ਘਰ ਇਦਾਂ ਦੇ ਆ। ਹਾਲਾਂਕਿ ਤੁਹਾਨੂੰ ਸ਼ਹਿਰ ਦੇ ਬਾਹਰਲੇ ਪਾਸੇ ਇਦਾਂ ਦੇ ਘਰ ਦੇਖਣ ਨੂੰ ਨਹੀਂ ਮਿਲਦੇ, ਮਤਲਬ ਸ਼ਹਿਰ ਦੇ ਬਾਹਰਲੇ ਪਾਸੇ ਜ਼ਿਆਦਾ ਮਾਰਕੀਟ ਏਰੀਆ ਹੈ, ਜ਼ਿਆਦਾ ਬਾਜ਼ਾਰ ਨੇ, ਜ਼ਿਆਦਾ ਘਰ ਨਹੀਂ ਹੈਗੇ। ਇਹ ਜਿਹੜਾ ਹੈਗਾ ਥੋੜਾ ਵਿੱਚ ਜੇ ਜਾ ਕੇ ਹੈ, ਲੋਕੀ ਜਿੱਥੇ ਰਹਿੰਦੇ ਵੀ ਨੇ। यहाँ से Chatti patshahi gurudwara कहाँ पर होगा?
सीधे आप जाइए।
सीधे? ਹਾਂ, ਸ਼ੁਕਰੀਆ। ਸੋ ਇੱਥੋਂ ਮੈਂ ਹੁਣ ਜਾਣਾ ਗੁਰਦੁਆਰਾ ਛੱਟੀ ਪਾਤਸ਼ਾਹੀ ਦੇ, ਤੇ ਕਿਉਂਕਿ ਉਹਨੂੰ ਛੱਟੀ ਪਾਤਸ਼ਾਹੀ ਤਾਂ ਕਿਹਾ ਜਾਂਦਾ, ਹਿੰਦੀ 'ਚ ਰੱਖਿਆ ਗਿਆ ਛੱਟੀ ਮਤਲਬ ਛੇਵੀਂ, ਤੇ ਉਹ ਗੁਰਦੁਆਰਾ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਨਾਮ ਤੇ ਰੱਖਿਆ ਗਿਆ। Chatti patshahi gurudwara ਇਸ ਸਾਈਡ ਹੀ ਆਏਗਾ?
ਮੇਨ ਰੋਡ ਤੇ ਜਾਓਗੇ ਨਾ,
ਜੀ, ਮੇਨ ਰੋਡ से। शुक्रिया। मेन रोड यहाँ से सीधा ही है ना?
ਮੇਨ ਰੋਡ ਆਗੇ।
ਠੀਕ ਹੈ। ਤੇ ਤੁਸੀਂ ਦੇਖ ਸਕਦੇ ਹੋ ਇੱਥੇ ਲੋਕਲ ਲੋਕ ਟੱਕਰਦੇ ਆ ਜ਼ਿਆਦਾ। ਸ਼੍ਰੀਨਗਰ ਦੀ ਜਿਹੜੀ 97% ਪਾਪੂਲੇਸ਼ਨ ਹੈ ਉਹ ਮੁਸਲਿਮਸ ਦੀ ਪਾਪੂਲੇਸ਼ਨ ਹੀ ਹੈ, ਸਿਰਫ 3% ਹੈ ਜਿਹੜੇ ਦੂਜੇ ਰਿਲੀਜਨ ਦੇ ਲੋਕ ਨੇ। ਹਾਲਾਂਕਿ ਇੱਥੇ Sikh ਵੀ ਬਹੁਤ ਰਹਿੰਦੇ ਨੇ, ਤੁਹਾਨੂੰ ਦੇਖਣ ਨੂੰ ਮਿਲਣਗੇ ਗੁਰਦੁਆਰੇ। ਜਦੋਂ ਮੈਂ ਪਹਿਲੀ ਵਾਰੀ ਆਇਆ ਸੀ ਤਾਂ ਮੈਂ ਸੋਚਿਆ ਨਹੀਂ ਸੀ ਵੀ ਇੰਨੇ Sikh ਮਿਲਣਗੇ, ਪਰ ਜਦੋਂ ਮੈਂ ਗੁਰਦੁਆਰੇ ਐਂਟਰ ਕੀਤਾ ਤਾਂ ਮੈਂ ਹੈਰਾਨ ਰਹਿ ਗਿਆ, ਕਿਉਂਕਿ ਉਹ ਜਿਹੜੇ Sikh ਲੋਕ ਨੇ, ਆਪਣੀ ਕਮਿਊਨਿਟੀ ਦੇ ਲੋਕ ਨੇ, ਉਹ ਇੱਥੇ ਹੀ ਜੰਮੇ ਪਲੇ ਨੇ, ਇੱਥੇ ਹੀ ਵੱਡੇ ਹੋਏ ਨੇ। ਥੋੜਾ ਜਿਹਾ ਮੀਂਹ ਪਿਆ ਸੀ ਰਾਤ ਨੂੰ, ਤਾਂ ਕਰਕੇ ਥੋੜਾ ਪਾਣੀ ਹੈ। ਤੇ ਇੱਥੋਂ ਲਗਭਗ 2 ਕਿਲੋਮੀਟਰ ਹੈ, 2 ਕਿਲੋਮੀਟਰ ਦੀ ਵਾਕ ਹੈ, ਵਾਕਿੰਗ ਡਿਸਟੈਂਸ ਹੈ, ਤੇ ਮੈਂ ਪੈਦਲ ਹੀ ਜਾਊਂਗਾ ਇੱਥੋਂ। ਹੁਣ ਬਸ ਮੇਨ ਰੋਡ ਤੇ ਜਾ ਕੇ ਉੱਥੋਂ ਪੁੱਛਦੇ ਹਾਂ ਰਸਤਾ, ਮਤਲਬ ਸਿੱਧਾ ਰਸਤਾ ਕੋਈ ਜ਼ਿਆਦਾ ਔਖਾ ਨਹੀਂ ਹੈ। ਜੇ ਤੁਸੀਂ ਵੀ ਆਓ ਤਾਂ ਜਾਂ ਤਾਂ ਤੁਸੀਂ ਗੂਗਲ ਮੈਪ ਤੇ ਪਾ ਲਓ, ਮੈਂ ਗੂਗਲ ਮੈਪ ਯੂਜ਼ ਨਹੀਂ ਕਰ ਸਕਦਾ ਕਿਉਂਕਿ ਮੈਂ ਵੀਡੀਓ ਬਣਾ ਰਿਹਾ, ਨਹੀਂ ਤਾਂ ਤੁਸੀਂ ਕਿਸੇ ਨੂੰ ਪੁੱਛ ਵੀ ਸਕਦੇ ਹੋ। ਸਤਿ ਸ਼੍ਰੀ ਅਕਾਲ ਜੀ। कितने रुपए लीटर है गाय का दूध?
40 और 45।
बहुत सोच के बोल रहे हो।
45 में।
और भैंस का?
नहीं, ये तो गाय का है।
दोनों गाय के हैं। यहाँ भैंस का नहीं मिलता? श्रीनगर में मिलता ही नहीं भैंस का। ये गाय आपकी है खुद की?
हाँ, घर की गाय है।
ਅੱਛਾ, ਵਧੀਆ। ਤੇ 15-20 ਮਿੰਟ ਵਾਕ ਕਰਨ ਤੋਂ ਬਾਅਦ ਮੈਂ ਹੁਣ ਬਿਲਕੁਲ ਗੁਰਦੁਆਰੇ ਦੇ ਸਾਹਮਣੇ ਪਹੁੰਚ ਗਿਆ। ਉਹ ਸਾਹਮਣੇ ਤੇ ਤੁਸੀਂ ਗੁਰਦੁਆਰਾ ਦੇਖ ਸਕਦੇ ਹੋ ਤੇ ਇੱਧਰ ਤੁਸੀਂ ਪਹਾੜ ਦੇਖ ਸਕਦੇ ਹੋ। ਇਹ ਜਿਹੜੀਆਂ ਨੇ ਇਹਨਾਂ ਦੀਆਂ ਤੁਸੀਂ ਸ਼ਮਸ਼ਾਨ ਘਾਟ ਕਹਿ ਲਓ, ਜਿੱਥੇ ਇਹ ਜਿਨ੍ਹਾਂ ਦੀ ਡੈਥ ਹੁੰਦੀ ਹੈ ਉਹਨਾਂ ਨੂੰ ਦੱਬਦੇ ਆ ਤੇ ਇਦਾਂ ਸਿਮੈਂਟਰੀ ਬਣਾ ਦਿੰਦੇ ਆ। ਇਹ ਗੁਰਦੁਆਰਾ ਬਸ ਮੇਰੇ ਸਾਹਮਣੇ ਹੀ ਹੈ, ਸ਼੍ਰੀ ਹਰਗੋਬਿੰਦ ਸਾਹਿਬ ਜੀ ਦਾ ਗੁਰਦੁਆਰਾ, ਗੁਰਦੁਆਰਾ ਛੱਟੀ ਪਾਤਸ਼ਾਹੀ।
ਸੋ ਹੁਣ ਬਿਲਕੁਲ ਮੇਰੇ ਸਾਹਮਣੇ ਜਿਹੜਾ ਹੈਗਾ Chatti patshahi gurdwara ਹੈ, ਇਹ ਦੇਖ ਲਓ। ਇੱਧਰਲੇ ਪਾਸੇ ਗੁਰਦੁਆਰੇ ਦੀ ਐਂਟਰੈਂਸ ਹੈ ਤੇ ਇੱਧਰ ਖੱਬੇ ਹੱਥ ਜਿਹੜੀ ਹੈ ਲੰਗਰ ਹਾਲ ਹੈ ਤੇ ਜੇ ਤੁਸੀਂ ਰਹਿਣਾ ਤੁਹਾਨੂੰ ਇੱਥੇ ਕਮਰੇ ਵੀ ਮਿਲ ਜਾਣਗੇ। ਪਹਿਲਾਂ ਆਪਾਂ ਮੱਥਾ ਟੇਕਣ ਚੱਲਦੇ ਹਾਂ, ਤੁਹਾਨੂੰ ਮੈਂ ਗੁਰਦੁਆਰਾ ਅੰਦਰੋਂ ਦਿਖਾਉਣਾ ਤੇ ਅੰਦਰ ਜਿਹੜੇ ਲੋਕ ਨੇ, ਆਪਣੇ Sikh ਭਰਾ ਨੇ, Sikh ਭਰਾ ਭੈਣਾਂ, ਉਹ ਦਿਖਾਉਣਾ। ਤੇ ਇਸ ਸਾਈਡ ਜਿਹੜਾ ਹੈ ਲੰਗਰ ਹਾਲ ਹੈ, ਪਾਰਕਿੰਗ ਵੀ ਇਸ ਸਾਈਡ ਹੀ ਹੈ। ਚਲੋ ਅੰਦਰ ਚੱਲਦੇ ਹਾਂ। ਵਾਹਿਗੁਰੂ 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 ਵਾਹਿਗੁਰੂ। ਤੇ ਇੱਧਰ ਜਿਹੜੇ ਸਰਦਾਰ ਜੀ ਬੈਠੇ ਨੇ, ਜਿਹੜੇ Sikh ਭਰਾ ਬੈਠੇ ਨੇ, ਉਹ ਸਾਰੇ ਕਸ਼ਮੀਰੀ ਨੇ। ਮੈਂ ਤੁਹਾਨੂੰ ਮਿਲਾਉਣਾ। ਗੁਰਦੁਆਰਾ ਤੁਸੀਂ ਬਾਹਰਲੇ ਪਾਸਿਓਂ ਦੇਖ ਸਕਦੇ ਹੋ, ਨਿਸ਼ਾਨ ਸਾਹਿਬ। ਇੱਧਰਲੇ ਬੰਨੇ ਜੋੜਾ ਘਰ ਹੈ ਜਿੱਥੇ ਆਪਾਂ ਜੋੜੇ ਉਤਾਰੇ ਆ। ਇਸ ਤੋਂ ਇਲਾਵਾ ਵੀਰ ਜੀ ਹੋਣੀ ਸਾਰੇ ਇੱਧਰੋਂ ਹੀ ਨੇ। ਪਿਛਲੀ ਵਾਰ ਜਦੋਂ ਮੈਂ ਆਇਆ ਸੀ ਕੰਸਟਰਕਸ਼ਨ ਨਹੀਂ ਸੀ ਚੱਲਦੀ ਪਈ, ਇਸ ਵਾਰੀ ਕੁਝ ਬਣ ਰਿਹਾ ਪਿੱਛੇ। ਤੇ ਬਿਲਕੁਲ ਗੁਰਦੁਆਰਾ ਸਾਹਿਬ ਦੇ ਨਾਲ ਇਸ ਥਾਂ ਤੇ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਪੂਰਾ ਇਤਿਹਾਸ ਲਿਖਿਆ ਕਿ ਉਹ ਇਸ ਗੁਰਦੁਆਰੇ ਸ਼੍ਰੀਨਗਰ ਉਹ ਕਿਉਂ ਆਏ। ਸੋ ਉਹਦਾ ਮੇਨ ਕਾਰਨ ਜਿਹੜਾ ਸੀਗਾ ਉਹ ਸੀ ਮਾਤਾ ਭਾਗਭਰੀ ਜੀ ਤੇ ਉਹਨਾਂ ਦਾ ਸਪੁੱਤਰ ਭਾਈ ਸੇਵਾਦਾਸ ਜੀ। ਇਹ ਜਿਹੜੀ ਹਿਸਟਰੀ ਹੈ ਇਹ ਸਾਰੀ ਇੱਥੇ ਲਿਖੀ ਹੈ, ਮੈਂ ਤੁਹਾਨੂੰ ਦੱਸਦਾ। ਮਾਤਾ ਭਾਗਭਰੀ ਜੀ ਤੇ ਭਾਈ ਸੇਵਾਦਾਸ ਜੀ ਸ਼੍ਰੀਨਗਰ 'ਚ ਰਹਿੰਦੇ ਸੀਗੇ ਤੇ ਭਾਈ ਸੇਵਾਦਾਸ ਜੀ ਨੇ ਜਿਹੜੇ ਉਹ ਅੰਮ੍ਰਿਤਸਰ ਗਏ ਤੇ ਉੱਥੇ ਉਹਨਾਂ ਨੇ ਅੰਮ੍ਰਿਤ ਛਕਿਆ ਤੇ Sikhi ਸਰੂਪ ਲਿਆ। ਉਸ ਤੋਂ ਬਾਅਦ ਉਹਨਾਂ ਨੇ ਆ ਕੇ ਜਦੋਂ ਉਹ ਇੱਥੇ ਆਏ ਤਾਂ ਉਹਨਾਂ ਨੇ ਮਾਤਾ ਭਾਗਭਰੀ ਜੀ ਨੂੰ ਦੱਸਿਆ, ਗੁਰੂ ਸਾਹਿਬ ਬਾਰੇ ਦੱਸਿਆ, ਤਾਂ ਮਾਤਾ ਭਾਗਭਰੀ ਜੀ ਬਹੁਤ ਚਾਹੁੰਦੇ ਸਨ ਕਿ ਉਹ ਵੀ ਗੁਰੂ ਸਾਹਿਬ ਨੂੰ ਮਿਲਣ। ਉਸ ਤੋਂ ਬਾਅਦ ਕਿਉਂਕਿ ਉਹ 100 ਸਾਲ ਉਮਰ ਸੀ ਉਹਨਾਂ ਦੀ, ਤਾਂ ਉਹ ਉਹਨਾਂ ਦਾ ਅੰਮ੍ਰਿਤਸਰ ਜਾਣਾ ਬਹੁਤ ਔਖਾ ਸੀ। ਉਸ ਵੇਲੇ ਇੰਨੇ ਚੰਗੇ ਰਾਹ ਵੀ ਨਹੀਂ ਸੀ ਹੁੰਦੇ, ਬਹੁਤ ਔਖੀਆਂ ਥਾਵਾਂ, ਔਖੇ ਰਾਹ ਸੀਗੇ ਉਦੋਂ। ਐਂਡ ਉਸ ਤੋਂ ਬਾਅਦ ਕਿਉਂਕਿ ਭਾਈ ਸੇਵਾਦਾਸ ਜੀ ਨੇ ਮਾਤਾ ਜੀ ਨੂੰ ਕਿਹਾ ਕਿ ਗੁਰੂ ਸਾਹਿਬ ਨਾ ਜੇ ਤੁਸੀਂ ਬਹੁਤ ਪਿਆਰ ਨਾਲ ਮੰਗੋਗੇ, ਬਹੁਤ ਪਿਆਰ ਨਾਲ ਅਰਦਾਸ ਕਰੋਗੇ, ਫਿਰ ਗੁਰੂ ਸਾਹਿਬ ਤੁਹਾਨੂੰ ਜ਼ਰੂਰ ਮਿਲਣਗੇ। ਬਸ ਤੁਸੀਂ ਪੇਸ਼ੈਂਸ ਦੇ ਨਾਲ ਅਤੇ ਪੂਰੇ ਪਿਆਰ ਦੇ ਨਾਲ ਅਰਦਾਸ ਕਰਨੀ ਹੈ। ਅਤੇ ਜਿਹੜੀ ਮਾਤਾ ਭਾਗਭਰੀ ਜੀ ਨੇ ਜਿਹੜੇ ਉਹ ਅਰਦਾਸ ਕਰਦੇ ਨੇ ਪੂਰੇ ਧਿਆਨ ਨਾਲ, ਪੂਰੇ ਪ੍ਰੇਮ ਨਾਲ, ਪੂਰੇ ਪਿਆਰ ਨਾਲ ਅਰਦਾਸ ਕਰਦੇ ਨੇ। ਅਤੇ ਉਸ ਤੋਂ ਬਾਅਦ ਇੱਕ ਦਿਨ ਗੁਰੂ ਸਾਹਿਬ ਆਉਂਦੇ ਨੇ, ਸ਼੍ਰੀਨਗਰ ਆਉਂਦੇ ਨੇ। ਸਾਰਾ ਜਿੰਨਾ ਵੀ ਔਖਾ ਰਾਹ ਹੈ ਅੰਮ੍ਰਿਤਸਰ ਤੋਂ ਸ਼੍ਰੀਨਗਰ ਦਾ, ਉਹ ਪਾਰ ਕਰਕੇ ਮਾਤਾ ਭਾਗਭਰੀ ਜੀ ਨੂੰ ਮਿਲਣ ਆਉਂਦੇ ਨੇ ਅਤੇ ਉਹਨਾਂ ਨੂੰ ਕਹਿੰਦੇ ਨੇ ਵੀ ਜੋ ਵੀ ਉਹਨਾਂ ਨੂੰ ਚਾਹੀਦਾ ਉਹ ਮੰਗਣ ਅਤੇ ਉਹ ਦੇ ਦੇਣਗੇ। ਅਤੇ ਮਾਤਾ ਭਾਗਭਰੀ ਜੀ ਅੱਗੋਂ ਕਹਿੰਦੇ ਨੇ ਵੀ ਮੈਨੂੰ ਸਿਰਫ ਤੁਹਾਨੂੰ ਮਿਲਣਾ ਸੀਗਾ, ਮੈਂ ਹੋਰ ਕੁਛ ਨਹੀਂ ਚਾਹੁੰਦੀ। ਮੈਂ ਚਾਹੁੰਦੀ ਹਾਂ ਵੀ ਮੇਰਾ ਸਦੀਵੀ ਵਿਛੋੜਾ ਹੈ ਜਿਹੜਾ ਉਹ ਹੁਣ ਹੋ ਜਾਵੇ, ਕਿਉਂਕਿ ਮੈਨੂੰ ਕਿਉਂਕਿ ਮੈਂ ਸਿਰਫ ਤੁਹਾਨੂੰ ਮਿਲਣਾ ਚਾਹੁੰਦੀ ਸੀ ਅਤੇ ਹੁਣ ਉਹ ਮੈਂ ਮਿਲ ਲਿਆ। ਸੋ ਉਸ ਤੋਂ ਬਾਅਦ ਗੁਰੂ ਸਾਹਿਬ ਉਹਨਾਂ ਦੀ ਜਿਹੜੀ ਇਹ ਇੱਛਾ ਹੈ ਉਹ ਮੰਨ ਲੈਂਦੇ ਆ ਅਤੇ ਮਾਤਾ ਭਾਗ ਭਰੀ ਜੀ ਉੱਥੇ ਹੀ ਸਦੀਵੀ ਵਿਛੋੜਾ ਦੇ ਜਾਂਦੇ ਆ। ਅਤੇ ਅੱਜ ਵੀ ਜਿਹੜੀ ਉਹਨਾਂ ਦੀ ਸਮਾਧ ਹੈ ਉਹ ਇਸੇ ਗੁਰਦੁਆਰੇ 'ਚ ਜਿਹੜਾ ਇਤਿਹਾਸਕ ਖੂਹ ਹੈ ਇੱਥੇ ਉਹਦੇ ਨਾਲ ਹੀ ਬਣੀ ਹੋਈ ਹੈ। ਅਤੇ ਅੱਜ ਵੀ ਕਹਿੰਦੇ ਆ ਵੀ ਜੇ ਤੁਸੀਂ ਉਸ ਇਤਿਹਾਸਕ ਖੂਹ ਦਾ ਪਾਣੀ ਪੀ ਲੈਂਦੇ ਹੋ ਹੈ ਨਾ, ਜਾਂ ਇੱਥੇ ਤੁਸੀਂ ਅਰਦਾਸ ਕਰਕੇ ਜਾਂਦੇ ਹੋ ਇਸ ਗੁਰਦੁਆਰੇ, ਤਾਂ ਤੁਹਾਡੇ ਜਿੰਨੇ ਵੀ ਦੁੱਖ ਨੇ ਉਹ ਦੂਰ ਹੋ ਜਾਂਦੇ ਨੇ। ਇੱਕ ਵਾਰ ਮੈਂ ਇਹਦੇ ਦੇ ਨੇੜੇ ਕਰ ਦਿੰਦਾ ਸੋ that ਤੁਸੀਂ ਪੜ੍ਹ ਸਕੋ। ਇੱਥੋਂ ਵੀਡੀਓ ਪੌਜ਼ ਕਰ ਲਿਓ ਅਤੇ ਮੈਂ ਹੁਣ ਨੀਚੇ ਲੈ ਕੇ ਜਾ ਰਿਹਾ ਹੌਲੀ ਹੌਲੀ। ਵੀਡੀਓ ਨੂੰ ਵਿੱਚੇ ਪੌਜ਼ ਕਰਕੇ ਤੁਸੀਂ ਸਾਰਾ ਇਹ ਪੜ੍ਹ ਸਕਦੇ ਹੋ। ਮੇਰੇ ਸੱਜੇ ਪਾਸੇ ਜਿਹੜਾ ਹੈ ਦਰਬਾਰ ਹਾਲ ਹੈ, ਜਿੱਥੇ ਕੀਰਤਨ ਹੁੰਦਾ, ਪਾਠ ਹੁੰਦਾ। ਅਤੇ ਇਹ ਜਿਹੜਾ ਦਰਬਾਰ ਹਾਲ ਦੇ ਨਾਲ ਬਣਿਆ ਹੋਇਆ ਜਿੱਥੇ, ਕਿਉਂਕਿ ਇਸ ਗੁਰਦੁਆਰੇ ਟੂਰਿਸਟ ਬਹੁਤ ਆਉਂਦੇ ਨੇ, ਕਿਉਂਕਿ Srinagar 'ਚ ਨਾ ਯਾਰ ਕੋਈ ਗੁਰਦੁਆਰਾ ਨਹੀਂ ਹੈਗਾ। ਜਦੋਂ ਮੈਂ ਥੋੜ੍ਹੀ ਦੇਰ ਪਹਿਲਾਂ ਵੀ ਬੈਠਾ ਸੀ ਤਾਂ ਦਿੱਲੀ ਤੋਂ ਆਏ ਹੋਏ ਲੋਕ, ਹੁਣੇ ਵੀ ਮਹਾਰਾਸ਼ਟਰ ਤੋਂ ਲੋਕ ਆ ਕੇ ਗਏ ਜਦੋਂ ਮੈਂ ਵੀਡੀਓ ਬੰਦ ਕੀਤੀ ਹੈ। ਵੀਡੀਓ ਮੈਂ ਤਾਂ ਬੰਦ ਕੀਤੀ ਸੀ ਕਿਉਂਕਿ ਇੱਦਾਂ ਬੋਲਦੇ ਆਪਾਂ ਮੈਨੂੰ ਨਹੀਂ ਚੰਗਾ ਲੱਗਦਾ ਵੀ ਗੁਰਦੁਆਰਾ ਸਾਹਿਬ ਮੈਂ ਕੋਈ ਸੰਗਤ ਬੈਠੀ ਹੈ ਅਤੇ ਮੈਂ ਉਹਨਾਂ ਨੂੰ ਡਿਸਟਰਬ ਕਰਾਂ। ਸੋ ਮੈਂ ਚਾਹੁੰਦਾ ਸੀ ਸ਼ਾਂਤੀ ਰਹੇ ਅਤੇ ਉਹ ਆਪਣੇ ਦਰਸ਼ਨ ਕਰਨ। ਸੋ ਪਿਆਰ ਨਾਲ ਹਿਸਟਰੀ ਪੜ੍ਹ ਕੇ ਗਏ ਅਤੇ ਇੱਥੇ ਹਿਸਟਰੀ Punjabi 'ਚ ਲਿਖੀ ਹੈ, ਇੱਧਰਲੇ ਬੰਨੇ ਜਿਹੜੀ ਹਿੰਦੀ 'ਚ ਲਿਖੀ ਹੋਈ ਹੈ, ਕਿ ਸਿਰਫ ਇਸ ਕਰਕੇ ਤਾਂ ਜੋ ਲੋਕ ਪੜ੍ਹ ਸਕਣ, ਸਮਝ ਸਕਣ ਵੀ ਇਹ ਗੁਰਦੁਆਰੇ ਦਾ ਇਤਿਹਾਸ ਹੈ ਕੀ। ਇਸ ਫੋਟੋ 'ਚ ਜੋ ਤੁਸੀਂ ਦੇਖ ਰਹੇ ਹੋ ਇਹ ਮਾਤਾ ਭਾਗਭਰੀ ਜੀ ਨੇ, ਇਹ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਅਤੇ ਮਾਤਾ ਭਾਗਭਰੀ ਜੀ ਨੇ ਨਾ ਇੱਕ ਸ਼ਾਲ ਬਣਾਇਆ ਸੀ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਲਈ ਤਿਆਰ ਕੀਤਾ ਸੀਗਾ ਅਤੇ ਉਹ ਉਹਨਾਂ ਨੂੰ ਭੇਂਟ ਕਰਦੇ ਆ ਜਦੋਂ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਾਤਾ ਜੀ ਨੂੰ ਮਿਲਣ ਆਉਂਦੇ ਆ। ਅਤੇ ਇੱਧਰ ਬਿਲਕੁਲ ਮੇਰੇ ਪਿਛਲੇ ਬੰਨੇ ਜੇ ਤੁਸੀਂ ਦੇਖੋਗੇ, ਇਹ ਜਿਹੜੀ ਜਗ੍ਹਾ ਹੈ ਇਹ ਸਮਾਧੀ ਹੈ ਮਾਤਾ ਭਾਗਭਰੀ ਜੀ ਦੀ। ਅਤੇ ਬਾਹਰ ਜਿਹੜਾ ਹੈਗਾ ਇਤਿਹਾਸਕ ਖੂਹ ਹੈ, ਉਹ ਵੀ ਮੈਂ ਤੁਹਾਨੂੰ ਦਿਖਾਉਂਦਾ ਬਾਹਰ ਜਾ ਕੇ। ਵਾਹਿਗੁਰੂ ਜੀ। Srinagar 'ਚ ਠੰਡ ਬਹੁਤ ਹੈ, ਰਾਤ ਨੂੰ ਲਗਭਗ -3 -2 ਦੇ ਟੈਂਪਰੇਚਰ ਹੁੰਦਾ। ਇਸ ਟਾਈਮ ਠੰਡ ਲੱਗਣੀ ਸ਼ੁਰੂ ਹੋ ਗਈ ਹੈ। ਵਾਹਿਗੁਰੂ ਜੀ। ਇਹ ਜਿਹੜਾ ਸਾਹਮਣੇ ਵਾਲਾ ਰਸਤਾ ਹੈ ਦਰਬਾਰ ਹਾਲ ਵੱਲ ਜਾਂਦਾ ਅਤੇ ਇੱਧਰੋਂ ਆਪਾਂ ਬਾਹਰ ਜਾਵਾਂਗੇ ਅਤੇ ਮੈਂ ਤੁਹਾਨੂੰ ਦਿਖਾਉਂਦਾ ਜਿਹੜਾ ਇਤਿਹਾਸਕ ਖੂਹ ਹੈ ਇੱਥੇ। ਆਹ ਜਿਹੜਾ ਤੁਸੀਂ ਵੇਖਦੇ ਪਏ ਹੋ ਇਹ ਇਤਿਹਾਸਕ ਖੂਹ ਹੈ ਇੱਥੇ ਅਤੇ ਇਹਦਾ ਜਲ ਮਿਲ ਜਾਂਦਾ ਇੱਥੋਂ, ਤੁਸੀਂ ਮੰਗ ਸਕਦੇ ਹੋ। ਪਾਈਪ ਲੱਗੇ ਹਨ, ਇਹਦੇ 'ਚ ਵੀ ਹੁੰਦਾ। ਸਤਿ ਸ਼੍ਰੀ ਅਕਾਲ ਜੀ। ਤੁਸੀਂ Kashmir ਤੋਂ ਹੀ ਹੋ ਸਾਰੇ?
ਆਹੋ ਜੀ, ਜੀ।
ਇੱਥੇ ਹੀ ਰਹਿੰਦੇ ਹੋ, ਗੁਰਦੁਆਰੇ 'ਚ ਹੀ ਰਹਿੰਦੇ ਹੋ?
ਜੀ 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 ਜੀ।
ਗੁਰਦੁਆਰੇ 'ਚ ਇੱਥੇ ਹੀ ਰਹਿੰਦੇ ਹੋ ਨੇੜੇ?
ਇੱਥੇ ਇੱਥੇ ਦਰਬਾਰ ਹੀ ਰਹਿੰਦੇ ਆ, ਅੰਦਰ ਨਹੀਂ ਰਹਿੰਦੇ।
ਮਤਲਬ ਸਾਰੇ Sikh ਨੇੜੇ ਤੇੜੇ ਹੀ ਰਹਿੰਦੇ ਆ ਉਰੇ।
ਆ ਬਿਲਕੁਲ।
ਅੱਛਾ, ਅਤੇ ਟੋਟਲ Kashmir 'ਚ ਕਿੰਨੇ ਕੁ ਹੋਣਗੇ Sikh?
20,000, 22,000।
20-22 ਹਜ਼ਾਰ ਬਸ
ਬਸ ਇੰਨੇ।
ਨਹੀਂ, ਇਹ ਲਾ ਸਿਟੀ ਦੇ ਵਿੱਚ,
ਸਿਟੀ 'ਚ?
ਸਿਟੀ ਵਿੱਚ ਵੀ।
ਪੂਰੇ Kashmir 'ਚ
ਪਿੰਡਾਂ ਵਿੱਚ, ਪੂਰੀ Kashmir ਵਿੱਚ 2.5 ਲੱਖ ਹੋਣਾ।
2.5 ਲੱਖ ਹੈਗੇ ਆ। ਠੀਕ ਹੈ। ਚਾਹ ਇੱਥੇ ਹਮੇਸ਼ਾ ਹੀ ਰਹਿੰਦੀ ਹੈ ਕਿ
ਆਹੋ, ਲੰਗਰ ਵੀ ਚੱਲਦਾ ਹੈ।
ਹਮੇਸ਼ਾ ਚੱਲਦਾ ਲੰਗਰ ਚੱਲਦਾ, ਐਤਵਾਰ ਨੂੰ ਲੰਗਰ ਚੱਲਦਾ।
ਲੰਗਰ ਵੀ ਚੱਲਦਾ? ਠੀਕ ਹੈ,
ਹੋਰ ਜਿਹੜੇ ਤੇ ਯਾਤਰੀ ਆਉਂਦੇ ਨੇ, ਉਹਨਾਂ ਵਾਸਤੇ ਸ਼ਾਮੀ ਲੰਗਰ ਹੁੰਦਾ ਹੈ।
ਯਾਤਰੀ ਆਉਂਦੇ ਉਹਨਾਂ ਵਾਸਤੇ ਲੰਗਰ ਚੱਲਦਾ।
ਅੱਛਾ, ਤੇ ਕਸ਼ਮੀਰੀ ਤੁਸੀਂ ਬੋਲ ਲੈਂਦੇ ਹੋਗੇ ਭਾਸ਼ਾ?
ਬਿਲਕੁਲ ਪਿਓਰ ਪਿਓਰ।
ਅੱਛਾ ਜੀ।
ਤੁਸੀਂ ਕਿੱਥੋਂ ਆਏ ਹੋ?
ਮੈਂ ਲੁਧਿਆਣੇ ਤੋਂ ਹਾਂ ਜੀ। ਤੇ ਇੱਥੇ ਕਿੱਦਾਂ ਦੀ ਹੈ ਜ਼ਿੰਦਗੀ?
ਫਸਟ ਕਲਾਸ ਜ਼ਿੰਦਗੀ ਬੈਸਟ।
ਤੇ ਇੱਥੇ ਜਿਹੜਾ ਚਾਹ ਦਾ ਲੰਗਰ ਹੈ ਉਹ ਸਾਰਾ ਦਿਨ ਲੱਗਿਆ ਰਹਿੰਦਾ, ਤੇ ਤੁਸੀਂ ਜੇ ਇੱਥੇ ਆਓ ਤਾਂ ਤੁਸੀਂ ਆਰਾਮ ਨਾਲ ਇੱਥੇ ਆ ਕੇ ਚਾਹ ਪੀ ਸਕਦੇ ਹੋ। ਤੇ ਜਿਹੜੇ ਟੂਰਿਸਟ ਹੁੰਦੇ ਆ ਉਹਨਾਂ ਵਾਸਤੇ ਲੰਗਰ ਵਗੈਰਾ ਵੀ ਇੱਥੇ ਨੋਰਮਲ ਚੱਲਦਾ ਰਹਿੰਦਾ। ਐਂਡ ਮੈਂ ਸਤੰਬਰ 'ਚ ਵੀ ਆਇਆ ਸੀ ਇੱਥੇ, ਤੇ ਉਦੋਂ ਵੀ ਬਹੁਤ, ਉਦੋਂ ਸੰਗਰਾਂਦ ਸੀਗੀ, ਸੰਗਰਾਂਦ ਵਾਲੇ ਦਿਨ ਬਹੁਤ ਜ਼ਿਆਦਾ ਸੰਗਤ ਸੀ ਇੱਥੇ। ਹੁਣ ਵੀ ਕੀਰਤਨ ਜਿਹੜਾ ਥੋੜ੍ਹੀ ਦੇਰ ਤੱਕ ਸ਼ੁਰੂ ਹੋਊਗਾ। ਤੇ ਹੁਣ ਮੈਂ ਇੱਧਰਲੇ ਪਾਸੇ ਸੀ, ਪਾਰਕਿੰਗ ਵਾਲੇ ਪਾਸੇ। ਜੇ ਤੁਸੀਂ ਆਉਂਦੇ ਹੋ, ਗੱਡੀ 'ਤੇ ਆਉਂਦੇ ਹੋ, ਆਪਦੀ ਗੱਡੀ 'ਤੇ ਆਉਂਦੇ ਹੋ ਜਾਂ ਬਾਈਕ 'ਤੇ ਆਉਂਦੇ ਹੋ, ਤਾਂ ਪਾਰਕਿੰਗ ਇੱਥੇ ਲਾਉਂਗੇ ਤੁਸੀਂ। ਪਿਛਲੀ ਵਾਰੀ ਬਾਈਕ ਮੈਂ ਆਪਣਾ ਇੱਥੇ ਹੀ ਲਾਇਆ ਸੀ। ਤੇ ਇਹ ਸਾਹਮਣੇ ਜਿਹੜੀ ਤੁਸੀਂ ਬਿਲਡਿੰਗ ਦੇਖ ਰਹੇ ਹੋ, ਇੱਥੇ ਤੁਸੀਂ ਕਮਰੇ ਲੈ ਸਕਦੇ ਹੋ ਕਿਰਾਏ 'ਤੇ। ਜੇ ਤੁਸੀਂ ਬਾਹਰ ਕਿਤੇ ਹੋਟਲ 'ਚ ਨਹੀਂ ਰਹਿਣਾ ਤਾਂ ਇੱਥੇ ਤੁਹਾਨੂੰ ਬੜੇ ਸਹੀ ਰੇਟ 'ਤੇ, ਮਤਲਬ ਜੇ ਤਾਂ ਤੁਸੀਂ ਪਰਿਵਾਰ ਦੇ ਨਾਲ ਹੋ ਤਾਂ ਤੁਸੀਂ 500 ਰੁਪਇਆ ਦੇ ਕੇ ਇੱਕ ਕਮਰਾ ਤੁਹਾਨੂੰ ਵਧੀਆ ਮਿਲ ਜਾਂਦਾ ਅਟੈਚ ਬਾਥਰੂਮ ਦੇ ਨਾਲ। ਤੇ ਜੇ ਤੁਸੀਂ ਇਕੱਲੇ ਹੋ ਜਾਂ ਤੁਸੀਂ ਦੋ ਤਿੰਨ ਜਾਣੇ ਹੋ, ਜਵਾਨ ਹੋ, ਹੈ ਨਾ, ਦੋਸਤ ਹੋ, ਤਾਂ ਤੁਸੀਂ 200 ਰੁਪਏ ਵਾਲਾ ਕਮਰਾ ਲੈ ਸਕਦੇ ਹੋ। ਤੇ ਉਹਦੇ 'ਚ ਬਾਥਰੂਮ ਨਹੀਂ ਅਟੈਚ ਹੁੰਦਾ, ਬਟ ਤੁਸੀਂ ਇੱਥੇ ਲੰਗਰ ਛਕ ਸਕਦੇ ਹੋ। ਤੁਹਾਨੂੰ ਬਾਹਰ ਨਹੀਂ ਖਰਚਾ ਕਰਨਾ ਪੈਂਦਾ, ਨਾਲੇ ਗੁਰਦੁਆਰੇ ਤੁਸੀਂ ਨਾਲ ਮੱਥਾ ਟੇਕ ਸਕਦੇ ਹੋ, ਸੇਵਾ ਕਰ ਸਕਦੇ ਹੋ। ਤੇ ਮੈਂ ਤੁਹਾਨੂੰ ਦਿਖਾਉਣਾ ਵੀ ਲੰਗਰ ਹਾਲ ਵੀ ਇੱਧਰ ਨਾਲ ਹੀ ਹੈ। ਬਾਥਰੂਮ ਇੱਕ ਉਸ ਸਾਈਡ ਨੇ, ਇੱਕ ਇੱਧਰ ਵੀ ਨੇ ਬਾਥਰੂਮ। ਤੇ ਲੰਗਰ ਹਾਲ ਜਿਹੜਾ ਹੈ, ਇਹ ਜਿਹੜਾ ਹੈਗਾ ਲੰਗਰ ਹਾਲ ਹੈ, ਅਜੇ ਤਾਲਾ ਲੱਗਾ ਹੋਇਆ ਇਹਦੇ 'ਤੇ, ਕਿਉਂਕਿ ਅਜੇ ਸਮਾਂ ਨਹੀਂ ਹੋਇਆ, ਅਜੇ ਹੁਣੇ ਪਾਠ ਸ਼ੁਰੂ ਹੋਇਆ, 6 ਵਜੇ ਹੈ। ਪਤਾ ਨਹੀਂ ਤੁਹਾਨੂੰ ਪਾਠ ਸੁਣ ਰਿਹਾ ਕਿ ਨਹੀਂ ਕੈਮਰਾ 'ਚ, ਬਟ ਪਾਠ ਹੁਣੇ ਸ਼ੁਰੂ ਹੋਇਆ। 2 ਘੰਟੇ ਤੱਕ ਚੱਲਣਾ ਕੀਰਤਨ ਵਗੈਰਾ, ਫਿਰ ਸਮਾਪਤੀ ਹੋਣੀ ਹੈ। ਤੇ ਮੈਂ ਇੱਥੇ ਹੀ ਹਾਂ 2 ਘੰਟੇ, ਉਸ ਤੋਂ ਬਾਅਦ ਮੈਂ ਵਾਪਸ ਜਾਊਂਗਾ ਆਪਣੇ ਹੋਸਟਲ। ਆ ਗੁਰਦੁਆਰੇ ਜਿਹੜੇ ਸੇਵਾਦਾਰਾਂ ਦੇ ਲੋਕ ਰਹਿੰਦੇ ਆ, ਇਸ ਬਿਲਡਿੰਗ 'ਚ ਰਹਿੰਦੇ ਨੇ, ਤੇ ਉਹ ਖੇਡਦੇ ਪਏ ਸੀਗੇ ਇੱਥੇ ਸਾਰੇ। ਤੇ ਬਸ ਹੁਣ ਜਦੋਂ ਲੰਗਰ ਸ਼ੁਰੂ ਹੁੰਦਾ ਤਾਂ ਮੈਂ ਜ਼ਰੂਰ ਤੁਹਾਨੂੰ ਅੱਗੇ ਦਿਖਾਨਾ ਲੰਗਰ ਹਾਲ ਦੀ ਵੀ ਵੀਡੀਓ।
ਗੁਰਦੁਆਰਾ ਸਾਹਿਬ ਲੰਗਰ ਸਿਰਫ ਉਦਣ ਬਣਦਾ ਜਦੋਂ ਕਮਰੇ ਭਰੇ ਹੋਣ, ਜਿਹੜੇ ਟੂਰਿਸਟ ਹੁੰਦੇ ਆ ਨਾ, ਜਦੋਂ ਉਹ ਆਏ ਹੋਣ। ਅਦਰਵਾਈਜ਼ ਜਿੰਨੇ ਲੋਕ ਰਹਿੰਦੇ ਆ, ਉਹ ਸਾਰੇ ਆਪਣਾ ਆਪਣਾ ਲੰਗਰ ਆਪ ਬਣਾਉਂਦੇ ਆ। ਇਸ ਕਰਕੇ ਅੱਜ ਲੰਗਰ ਨਹੀਂ ਸੀਗਾ ਤੇ ਇਸ ਕਰਕੇ ਮੈਂ ਚੱਲਿਆ। ਹਾਂ, ਮੇਰੇ ਪਿੱਛੇ ਤੁਸੀਂ ਗੁਰਦੁਆਰਾ ਸਾਹਿਬ ਦੇਖ ਰਹੇ ਹੋ ਤੇ ਜੇ ਤੁਸੀਂ ਵੀ ਸ਼੍ਰੀਨਗਰ ਆਓ ਤਾਂ ਗੁਰਦੁਆਰੇ ਜ਼ਰੂਰ ਆਇਓ ਤੇ ਗੁਰਦੁਆਰੇ ਹੀ ਸਟੇ ਕਰਿਓ ਯਾਰ, ਬਾਹਰ ਨਾ ਸਟੇ ਕਰਿਓ ਕਿਤੇ। ਜੇ ਫੈਮਿਲੀ ਨਾਲ ਆ ਰਹੇ ਹੋ, ਗੁਰਦੁਆਰੇ ਬੈਸਟ ਹੈ ਸਟੇ, ਸੈਂਟਰ 'ਚ ਹੈ। ਇੱਥੋਂ ਦਲ ਲੇਕ ਵਗੈਰਾ ਸਭ ਕੁਝ ਬਹੁਤ ਨੇੜੇ ਹੈ, ਸਿਰਫ ਇੱਥੋਂ 2-3 ਕਿਲੋਮੀਟਰ ਦੂਰ ਹੀ ਹੈ ਦਲ ਲੇਕ, ਦਲ ਗੇਟ। ਐਂਡ ਜੇ ਤੁਸੀਂ ਲਾਲ ਚੌਂਕ ਜਾਣਾ, ਮੇਨ ਮਾਰਕੀਟ ਜਾਣਾ, ਤਾਂ ਤੁਸੀਂ ਬੱਸ ਲੈ ਸਕਦੇ ਹੋ, ਜਿਹੜੀ ਇੱਥੇ ਲੋਕਲ ਇਲੈਕਟ੍ਰਿਕ ਬੱਸਾਂ ਚੱਲਦੀਆਂ। ਸੋ I hope ਤੁਹਾਨੂੰ ਵੀਡੀਓ ਚੰਗੀ ਲੱਗੀ ਹੋਊਗੀ। ਜੇ ਚੰਗੀ ਲੱਗੀ ਤਾਂ ਮੇਰਾ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ। ਇਸ ਤੋਂ ਬਾਅਦ ਮੈਂ Kashmir ਦੇ ਹੋਰ ਗੁਰਦੁਆਰਿਆਂ 'ਚ ਤੇ ਹੋਰ ਸ਼ਹਿਰਾਂ 'ਚ ਵੀ ਜਾਣਾ ਤੇ ਮਿਲਦੇ ਹਾਂ ਆਪਾਂ ਅਗਲੀਆਂ ਵੀਡੀਓਜ਼ 'ਚ। ਇਸ ਵੀਡੀਓ 'ਚ ਬਸ ਇੰਨਾ ਹੀ। ਤੁਹਾਡੇ ਸਾਰਿਆਂ ਦਾ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ।